ਗੱਲ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇੰਨੇ ਸਟਾਲਾਂ ਦੇ ਵਿੱਚ ਤੁਸੀਂ ਹੈਰਾਨ ਹੋਗੇ, ਸਿਰਫ ਇੱਕ ਕਿਤਾਬਾਂ ਦਾ ਸਟਾਲ ਅਸੀਂ ਇੱਥੇ ਲਾ ਕੇ ਬੈਠੇ ਆ। ਅਸੀਂ ਕਹਿੰਦੇ ਆ ਬੱਚਿਓ, ਧਰਨੇ ਲਾਉਣ ਨਾਲੋਂ ਫੈਸਲੇ ਕਰਨ ਵਾਲੇ ਬਣੀਏ। ਅਸੀਂ ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਵਿੱਦਿਆ ਖੇਤਰ ਦੇ ਵੀ ਸਰਦਾਰ ਬਣੀਏ। ਅਸੀਂ ਬੱਚਿਆਂ ਨੂੰ 5S ਦੀ ਬੁੱਕ ਲੈ ਕੇ ਆਏ ਆ ਵੀ ਸਫਲਤਾ ਦੇ ਵਿੱਚ ਸਫਲਤਾ ਦੇ ਪੰਜ ਸੱਸੇ ਤੁਸੀਂ ਫੋਲੋ ਕਰੋ, ਤੁਸੀਂ ਵਿੱਦਿਅਕ ਪ੍ਰਫੁੱਲਤਾ ਵਿੱਚ ਪੰਜਾਬ ਸਾਡਾ ਅੱਗੇ ਆ ਜਾਏਗਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਧਰਤੀ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਵਸ ਅਤੇ ਮਹਾਰਾਜ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਦੇ ਸਬੰਧ ਦੇ ਵਿੱਚ, 450 ਸਾਲਾ ਸਬੰਧ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਜਿਹੜੀ ਆਈ ਹੈ। ਤਾਂ ਇੱਥੇ ਇਹ ਵੀ ਇੱਕ ਤਸਵੀਰ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਇੱਥੇ ਇਹ ਵੀ ਤਸਵੀਰ ਵੇਖਣ ਨੂੰ ਮਿਲ ਰਹੀ ਹੋਵੇਗੀ ਕਿ ਪੀਜ਼ੇ ਬਰਗਰਾਂ ਦੇ ਲੰਗਰਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਤੇ ਉਸ ਤੋਂ ਬਾਅਦ ਸਿੱਧਾ ਦਵਾਈਆਂ ਵਾਲੇ ਸਟਾਲ ਤੇ ਪਹੁੰਚ ਰਹੇ ਨੇ। ਪੀਜ਼ੇ ਬਰਗਰ ਖਾਣ ਤੋਂ ਬਾਅਦ ਦਵਾਈਆਂ ਵਾਲੇ ਸਟਾਲ ਤੇ ਪਹੁੰਚ ਰਹੇ, ਪਰ ਇੱਥੇ ਕਿਤਾਬਾਂ ਵਾਲੇ ਸਟਾਲ ਤੇ ਕੋਈ ਨਹੀਂ ਪਹੁੰਚਦਾ। ਇੱਥੇ ਦੋ ਸਿੰਘ ਖੜੇ ਨੇ ਖਾਲਸਾ ਜੀ ਵਿੱਦਿਅਕ ਸੰਸਥਾ ਵੱਲੋਂ, ਵਿੱਦਿਅਕ ਪ੍ਰਫੁੱਲਤਾ, ਜਿਨ੍ਹਾਂ ਦਾ ਟੀਚਾ ਇੱਕ ਕਿ ਅਗਲੇ 25 ਸਾਲ ਤੱਕ ਜਿਹੜਾ ਹੈ ਉਹ ਅਸੀਂ ਇਹ ਵਿੱਦਿਅਕ ਅਦਾਰਿਆਂ ਦੇ ਵਿੱਚ ਜਿਹੜਾ ਹੈ ਆਪਣੀ ਇਸ ਇੱਥੇ 100 ਰੁਪਏ ਦੇ ਵਿੱਚ ਪੰਜ ਕਿਤਾਬਾਂ ਮਿਲਦੀਆਂ ਤੇ ਨਾਲ ਹੋਰ ਕੀ ਕੀ ਗੱਲਬਾਤ, ਤੁਸੀਂ ਹੋਰ ਕੀ ਕੀ ਜਾਣਕਾਰੀ ਲੈ ਸਕਦੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਇਸ ਸਟਾਲ ਤੇ ਕੋਈ ਨਹੀਂ ਹੈ, ਪਰ ਤੁਸੀਂ ਪੀਜ਼ੇ ਬਰਗਰਾਂ ਵਾਲੇ ਸਟਾਲ ਤੇ ਜਾਓਗੇ, ਤੁਹਾਨੂੰ ਬਹੁਤ ਸਾਰੇ ਲੋਕ ਮਿਲ ਜਾਣਗੇ। ਪਰ ਜਿੱਥੋਂ ਕੁਝ ਗਿਆਨ ਲੈਣ ਦੀ ਗੱਲ ਆਉਂਦੀ, ਉੱਥੇ ਤੁਸੀਂ ਵੇਖ ਸਕਦੇ ਹੋ ਕਿ ਇਦਾਂ ਦੇ ਕੋਲ ਮੇਰੇ ਖਿਆਲ ਕੱਲ ਤੋਂ ਸਵੇਰ ਦਾ ਕੋਈ ਵਿਰਲਾ ਵਾਂਝਾ ਆਇਆ ਹੋਣਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ।
ਜਿੱਥੇ ਵੱਡੇ ਵੱਡੇ ਸਟਾਲਾਂ ਤੇ, ਪੀਜ਼ੇ ਬਰਗਰਾਂ ਦੇ ਸਟਾਲਾਂ ਤੇ ਨੌਜਵਾਨ ਮੁੰਡੇ ਕੁੜੀਆਂ, ਬਹੁਤ ਸਾਰੀ ਸੰਗਤ ਪਹੁੰਚ ਰਹੀ ਹੈ, ਤੁਹਾਡੇ ਕੋਲ ਇੱਥੇ ਘੱਟ ਕਿਉਂ ਨੇ ਜੀ?
ਦੇਖੋ ਜੀ, ਗੁਣ ਕਾ ਗਾਹਕ ਕੋਈ ਵਿਰਲਾ ਹੋਏ, ਮਹਾਰਾਜ ਬਾਣੀ ਦਾ ਫਰਮਾਨ ਹੈ।
ਜੀ ਜੀ
ਵੀ ਗੁਣਾਂ ਦਾ ਗਾਹਕ ਕੋਈ ਵਿਰਲਾ ਹੀ ਹੁੰਦਾ। ਜੀ। ਪਰ ਪੰਜਾਬ ਦੇ ਵਿੱਚ ਸਾਡੀ ਸੰਗਤ ਦੇ ਕੋਲ ਬਹੁਤ ਗੁਣੀ ਸੰਗਤ ਹੈ, ਕਿਉਂਕਿ ਜਿਹੜੀ ਸਿੱਖ ਸੰਗਤ ਹੈ, ਮਹਾਰਾਜ ਨੇ ਰੱਖਿਆ ਹੀ ਗੁਣਾਂ ਨੂੰ, ਗਿਆਨ ਨੂੰ ਸਾਡੀ ਬੇਸ ਰੱਖਿਆ ਸਾਡਾ। ਜੀ। ਸੋ ਗਿਆਨ ਦੀ ਗੱਲ ਵਾਸਤੇ ਇਹ ਵੈਸੇ ਗੱਲ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇੰਨੇ ਸਟਾਲਾਂ ਦੇ ਵਿੱਚ ਤੁਸੀਂ ਹੈਰਾਨ ਹੋਗੇ, ਸਿਰਫ ਇੱਕ ਕਿਤਾਬਾਂ ਦਾ ਸਟਾਲ ਅਸੀਂ ਇੱਥੇ ਲਾ ਕੇ ਬੈਠੇ ਆ। ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ, ਸਾਰੀਆਂ ਸੰਸਥਾਵਾਂ ਨੂੰ, ਸਾਰੇ ਵਿੱਦਿਅਕ ਅਦਾਰਿਆਂ ਨੂੰ ਵੀ ਇਹਨਾਂ ਸਥਾਨਾਂ ਤੇ ਆ ਕੇ ਜ਼ਰੂਰ ਆਪਣੀ ਆਪਣੀ ਸੇਵਾ ਲਾਇਆ ਕਰੋ। ਵੱਧ ਤੋਂ ਵੱਧ ਆਪਣੀਆਂ ਕਿਤਾਬਾਂ ਦਾ ਗਿਆਨ ਦੀ ਜੋ ਵੀ ਤੁਹਾਡੇ ਕੋਲ ਹੈਗਾ, ਕਿਸ ਤਰ੍ਹਾਂ ਦੀ ਸੇਵਾ ਆਪਾਂ ਸੰਗਤਾਂ ਨੂੰ ਦੱਸਿਆ ਕਰੀਏ। ਜੀ। ਸੋ ਦੂਜਾ ਜੀ, ਇਹ ਸੇਵਾ ਸੁਕਰੀ ਟਰਸਟ ਵੱਲੋਂ ਹੈ, ਲੁਧਿਆਣੇ ਤੋਂ। ਅਸੀਂ ਟੀਚਾ ਲੈ ਕੇ ਚੱਲੇ ਆ ਵੀ ਇੱਥੇ ਜਿੰਨੀ ਸੰਗਤ ਆਉਂਦੀ ਹੈ, ਉਹਨਾਂ ਨੂੰ ਅਸੀਂ ਇਹ ਚੇਤਾ ਕਰਾਈਏ, ਬੱਚਿਆਂ ਨੂੰ ਵੰਗਾਰ ਪਾਈਏ ਵੀ ਅੱਜ ਪੰਜਾਬ ਦੇ ਬੱਚੇ ਹੋ, ਜਿੱਥੇ ਪੰਜਾਬ 'ਚ ਲੰਗਰਾਂ 'ਚ ਨੰਬਰ 1 ਹੈ, ਸ਼ਹੀਦੀਆਂ 'ਚ ਨੰਬਰ 1 ਹੈ, ਸੇਵਾ ਸਿਮਰਨ ਸਿਮਰਨ ਨੰਬ ਹੈ, ਜਿੱਥੇ ਅਸੀਂ ਚਾਹ ਦੇ ਲੰਗਰ ਲਾਉਂਦੇ, ਉੱਥੇ ਸਾਹ ਦੇ ਲੰਗਰ ਵੀ ਲਾ ਦਿੰਦੇ ਆ, ਹੈਨਾ। ਪਰ ਵਿੱਦਿਆ ਦੇ ਖੇਤਰ ਵਿੱਚ ਪੰਜਾਬ ਥੋੜਾ ਪਿਛੜ ਗਿਆ ਪਿਛਲੇ ਕੁਝ ਸਾਲਾਂ ਤੋਂ, ਕਿਉਂਕਿ ਸਾਡੀ ਕੌਮ ਨੂੰ ਸਮਾਂ ਹੀ ਨਹੀਂ ਮਿਲਿਆ। ਪਹਿਲਾਂ ਮੁਗਲਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ, ਫਿਰ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ, ਫਿਰ ਘੱਲੂਘਾਰੇ, ਫਿਰ 84 ਦਾ ਦੁਖਾਂਤ, ਹੈਨਾ, ਫਿਰ ਧਰਨੇ ਆ ਗਏ। ਅਸੀਂ ਕਹਿੰਦੇ ਹਾਂ ਬੱਚਿਓ, ਧਰਨੇ ਲਾਉਣ ਨਾਲੋਂ ਫੈਸਲੇ ਕਰਨ ਵਾਲੇ ਬਣੀਏ। ਅਸੀਂ ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਵਿੱਦਿਆ ਖੇਤਰ ਦੇ ਵੀ ਸਰਦਾਰ ਬਣੀਏ। ਨੋਬਲ ਪ੍ਰਾਈਜ਼ ਸੰਸਾਰ ਦਾ ਸਭ ਤੋਂ ਵੱਡਾ ਸਨਮਾਨ ਹੈ, ਉਹਨਾਂ ਨੂੰ ਦਿੱਤਾ ਜਾਂਦਾ ਹੈ ਜਿਹੜੀ ਕੋਈ ਵੱਡੀ ਖੋਜ ਕਿਸੇ ਵੱਡੇ ਭਲੇ ਵਾਸਤੇ, ਜਿਹਦਾ ਭਲਾ ਸਾਰੇ ਲੁਕਾਈ ਨੂੰ ਹੁੰਦਾ ਹੈ। ਤਾਂ ਸਾਡਾ ਤਾਂ ਅਰਦਾਸ ਦੇ ਵਿੱਚ ਸ਼ਾਮਲ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦੇ ਭਲੇ ਦੀ ਖੋਜ ਸਾਡੇ ਜ਼ਰੂਰ ਹੋਣੀ ਚਾਹੀਦੀ ਹੈ ਔਰ ਸਾਡੇ ਨੋਬਲ ਪ੍ਰਾਈਜ਼ ਸਾਡੇ ਬੜੇ ਸੁਖਾਲੇ ਆਣੇ ਚਾਹੀਦੇ। ਸਿਰਫ ਸਾਡਾ ਪਿਛੋਕੜ ਇਹ ਰਿਹਾ ਵੀ ਸਾਡਾ ਧਿਆਨ ਹੋਰ ਪਾਸੇ ਰਿਹਾ। ਹੁਣ ਅਸੀਂ ਸੰਗਤਾਂ ਨੂੰ ਸੁਨੇਹਾ ਦੇ ਰਹੇ ਹਾਂ ਵੀ ਆਪਣੇ ਬੱਚਿਆਂ ਨੂੰ ਕਰੀਅਰ ਗਾਈਡੈਂਸ, ਕਿਸੇ ਤਰ੍ਹਾਂ ਦਾ ਵੀ ਕੋਈ ਵਿੱਦਿਅਕ ਤੁਹਾਨੂੰ ਮੁਸ਼ਕਲ ਹੈ, ਉਹ ਸਾਡੇ ਨਾਲ ਸੰਪਰਕ ਕਰੋ। ਅਸੀਂ ਮੈਂਟਰਸ਼ਿਪ ਦੇਵਾਂਗੇ, ਕਰੀਅਰ ਗਾਈਡੈਂਸ ਦੇਵਾਂਗੇ। ਤੇ ਅਸੀਂ ਬੱਚਿਆਂ ਨੂੰ 5S ਦੀ ਬੁੱਕ ਲੈ ਕੇ ਆਏ ਆ ਵੀ ਸਫਲਤਾ ਦੇ ਵਿੱਚ, ਸਫਲਤਾ ਦੇ ਪੰਜ ਸੱਸੇ ਤੁਸੀਂ ਫੋਲੋ ਕਰੋ, ਤੁਸੀਂ ਵਿੱਦਿਅਕ ਪ੍ਰਫੁੱਲਤਾ ਵਿੱਚ ਪੰਜਾਬ ਸਾਡਾ ਅੱਗੇ ਆ ਜਾਏਗਾ। ਇਹ ਪੰਜ ਸੱਸੇ ਹੈ ਜੀ। ਪਹਿਲੀ ਹੈਗਾ ਸਹਿਜ ਪਾਠ, ਗੁਰਬਾਣੀ ਨਾਲ ਜੁੜੀਏ। ਗੁਰਬਾਣੀ ਨਾਲ ਜੁੜਨਾ ਮਤ ਭਾਵ ਇਹ ਹੈ ਵੀ ਅਸੀਂ ਵਿਕਾਰਾਂ ਤੋਂ ਬਚਾਂਗੇ, ਮਾੜੀ ਸੰਗਤ ਤੋਂ ਬਚਾਂਗੇ, ਨਸ਼ਿਆਂ ਤੋਂ ਬਚਾਂਗੇ, ਜਿਹੜਾ ਕਿ ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਜੋ ਰੁਝਾਨ ਹੈਗਾ। ਫਿਰ ਉਹ ਬਚਿਆ ਸਮਾਂ ਜਿਹੜਾ ਅਸੀਂ ਪੜ੍ਹਾਈ ਵਾਲੇ ਪਾਸੇ ਲਾਵਾਂਗੇ। ਤੇ ਦੂਜਾ ਸਭ ਤੋਂ ਵੱਡਾ ਇੱਕ ਅਸੀਂ ਹੋਰ ਸੰਗਤਾਂ ਨੂੰ ਸੁਚੇਤ ਕਰ ਰਹੇ ਹਾਂ ਵੀ ਆਪਣੇ ਠੱਗਾਂ ਤੋਂ ਬਚੋ। ਕੋਚਿੰਗ ਸੈਂਟਰ ਜਿਹੜੇ ਆ ਅੱਜ ਹਰ ਸ਼ਹਿਰ, ਪਿੰਡ, ਮੁਹੱਲੇ ਨੂੰ ਘੇਰ ਕੇ ਬੈਠੇ ਹੋਏ ਨੇ, ਇਮੀਗ੍ਰੇਸ਼ਨ ਸੈਂਟਰ ਘੇਰ ਕੇ ਬੈਠੇ। ਸਕੂਲੋਂ ਬਾਹਰ ਨਿਕਲੋ ਸਹੀ, ਤੁਹਾਨੂੰ ਇਮੀਗ੍ਰੇਸ਼ਨ ਦਾ ਬੋਰਡ ਦਿਸੂਗਾ। ਤੇ ਤੁਸੀਂ ਪੰਜਾਬ ਤੋਂ ਬਾਹਰ ਯੂਪੀ, ਬਿਹਾਰ 'ਚ ਜਾਓਗੇ ਤੇ ਆਈਏਐਸ, ਆਈਪੀਐਸ ਦੇ ਬੋਰਡ ਦਿਸਣਗੇ। ਸਾਡੇ ਇੱਥੇ ਆਈਲੈਟਸ ਨਾਲ ਭਰਿਆ ਪਿਆ ਸਾਰਾ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਬੱਚਿਓ, ਆਈਲੈਟ ਕੋਈ ਡਿਗਰੀ, ਕੋਈ ਬਹੁਤ ਵੱਡਾ ਸਨਮਾਨ ਨਹੀਂ ਹੈਗਾ, ਕੋਈ ਪੜ੍ਹਾਈ ਦੀ ਬਹੁਤ ਵੱਡੀ ਡਿਗਰੀ ਨਹੀਂ ਹੈ। ਇਹ ਇੱਕ ਸਿਰਫ ਲੇਬਰ ਕਰਨ ਦਾ ਸਰਟੀਫਿਕੇਟ ਹੈ ਅੰਗਰੇਜ਼ਾਂ ਦੇ ਕੋਲ ਜਾ ਕੇ, ਹੈਨਾ, ਤਾਂ ਕਿ ਤੁਸੀਂ ਉੱਥੇ ਦੀ ਭਾਸ਼ਾ ਥੋੜੀ ਬਹੁਤੀ ਬੋਲ ਸਕੋ। ਪਰ ਉਹਦੇ 'ਚ ਕਿੰਨਾ ਤੁਹਾਡਾ ਸਮਾਂ, ਕਿੰਨਾ ਸਰਮਾਇਆ ਸਾਡਾ ਕੌਮ ਦਾ ਇਨਵੈਸਟ ਹੋ ਰਿਹਾ। ਫਿਰ ਅੱਜ ਕੱਲ੍ਹ ਉਹ ਵੀ ਔਖਾ ਹੋ ਗਿਆ, ਬੰਦ ਹੋ ਗਿਆ, ਹੈ ਨਾ, ਬੜੇ ਰੂਲ ਸਖਤ ਹੋ ਚੁੱਕੇ ਨੇ। ਤੇ ਅਸੀਂ ਪੰਜਾਬ ਨੂੰ ਕਹਿੰਦੇ ਆ ਵੀ ਹੁਣ ਸਮਾਂ ਹੈ, ਅਸੀਂ ਆ 25 ਸਾਲ ਅਗਲੇ ਆਪਣੀ ਵਿੱਦਿਆ ਵਾਲੇ ਪਾਸੇ ਲਾਈਏ, ਸਾਡਾ ਪੰਜਾਬ 25ਵੇਂ ਸਥਾਨ ਤੋਂ ਨੰਬਰ 1 ਤੇ ਲੈ ਕੇ ਜਾਣਾ ਅਸੀਂ, ਜਿੱਦਾਂ ਅਸੀਂ ਬਾਕੀ ਸੇਵਾਵਾਂ ਵਿੱਚ ਨੰਬਰ 1 ਹਾਂ।
ਜੀ, ਤਾਂ ਅੱਜ ਤੱਕ ਕਿਸੇ ਵੀ ਗੁਰਸਿੱਖ ਨੂੰ ਜਿਹੜਾ ਉਹ ਨੋਬਲ ਪ੍ਰਾਈਜ਼ ਨਹੀਂ ਮਿਲਿਆ। ਉਸ ਦਾ ਕਾਰਨ ਹੈ ਪੰਜਾਬ ਦੇ ਵਿੱਚ ਬਹੁਤ ਸਾਰੇ ਬੱਚਿਆਂ ਦਾ ਆਈਲਟਸ ਵੱਲ ਪਿਆਰ ਵਧਣਾ। ਇਹ ਸੰਸਥਾ ਦੇ ਵੱਲੋਂ ਹੋਕਾ ਦਿੱਤਾ ਜਾ ਰਿਹਾ, ਪਰ ਇਹ ਹੋਕੇ ਦੇ ਨਾਲ ਕਿੰਨੇ ਕੁ ਲੋਕ ਜੁੜੇ ਤੁਹਾਡੇ ਨਾਲ?
ਤੁਹਾਨੂੰ ਦੱਸੀਏ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ। ਅਸੀਂ ਪਿਛਲੇ 1 ਸਾਲ ਤੋਂ ਲਗਭਗ ਹਰ ਸਕੂਲ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਜਾ ਰਹੇ ਹਾਂ। ਉੱਥੇ ਅਸੀਂ ਨਾਦ ਸੈਸ਼ਨ ਲੈ ਰਹੇ ਹਾਂ। ਤੁਸੀਂ ਮੇਰੇ ਬੈਨਰ ਦੇ ਬੈਕ ਸਾਈਡ ਤੇ, ਤੁਸੀਂ ਮੈਨੂੰ ਥੋੜਾ ਅੱਗੇ ਆ ਦਿਓ, ਮੈਂ ਘੁੰਮ ਜਾਣਾ। ਤੁਸੀਂ ਮਾੜਾ ਜਿਹਾ ਦਿਖਾ ਦਿਓ ਪਿੱਛੋਂ।
ਮੈਂ ਚਾਹਾਂਗਾ ਕੈਮਰਾਮੈਨ ਸਾਥੀ ਨੂੰ ਆ ਤੁਸੀਂ ਵੇਖ ਸਕਦੇ ਨਾਦ ਸਿੱਖਣ ਦੇ ਜ਼ਰੂਰੀ ਢੰਗ ਹੈ। ਨੋਟਿਸ ਲਈਏ, ਸਵਾਲ ਪੁੱਛੀਏ, ਵਿਚਾਰੀਏ, ਸਵਾਲ ਪੁੱਛਣ ਦਾ ਡਰ ਦੂਰ ਕਰੀਏ, ਜੋ ਨਾ ਪੁੱਛੇ ਰਹਿ ਜਾਏ ਪਿੱਛੇ। ਇਹ ਜਿਹੜਾ ਹੈ ਇੱਕ ਹੋਕਾ ਦਿੱਤਾ ਜਾ ਰਿਹਾ। ਹਾਂਜੀ।
ਇਹ ਹੈਗਾ ਜੀ, ਅਸੀਂ ਕਨਸੈਪਟ ਬੱਚਿਆਂ ਨੂੰ ਕਹਿ ਰਹੇ ਹਾਂ ਵੀ ਜਾ ਕੇ ਸਕੂਲ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਨੂੰ, ਕੱਲੇ ਕੱਲੇ ਬੱਚਿਆਂ ਨੂੰ ਇੱਕ ਇੱਕ ਘੰਟੇ ਦਾ ਸੈਸ਼ਨ ਲਾਉਂਦੇ ਆ। ਇੱਕ ਇੱਕ ਦਿਨ 'ਚ ਤਿੰਨ ਤਿੰਨ ਸੈਸ਼ਨ ਹੁੰਦੇ, ਕਈ ਕਈ ਦਿਨ ਇੱਕ ਸਕੂਲ 'ਚ ਲੱਗਦੇ ਆ ਸਾਡੇ।
ਜੀ ਜੀ।
ਉੱਥੇ ਅਸੀਂ ਬੱਚਿਆਂ ਨੂੰ ਕਹਿੰਦੇ ਵੀ ਸਿੱਖਣ ਦਾ ਢੰਗ ਬਦਲੋ ਬਸ ਆਪਣਾ। ਜੇ ਅਸੀਂ ਵਿੱਦਿਅਕ ਪ੍ਰਫੁੱਲਤਾ ਚਾਹੁੰਦੇ ਹਾਂ, ਸਿੱਖਣ ਦਾ ਢੰਗ ਅਸੀਂ ਇਹ ਨਹੀਂ ਰੱਟੇ ਮਾਰਨੇ ਆ ਜਾਂ ਕਾਪੀ ਕਰਨੀ ਹੈ ਜਾਂ ਕਿਸੇ ਦਾ ਦੇ ਮੌਕੇ ਤੇ ਆ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਅਸੀਂ ਕਹਿੰਦੇ ਆ ਵੀ ਕਲਾਸ ਦੇ ਵਿੱਚ ਨਾਦ ਨੂੰ ਫੋਲੋ ਕਰੋ, N for notes ਲੈਣਾ। ਜਦੋਂ ਤੁਹਾਨੂੰ ਪੜ੍ਹਾਇਆ ਜਾਂਦਾ ਹੈ, ਜਦੋਂ ਤੁਹਾਨੂੰ ਕਲਾਸ 'ਚ ਟੀਚਰ ਆਉਂਦਾ, ਤੁਸੀਂ ਉਹਨੂੰ ਨੋਟਸ ਲਓ, ਲਿਖੋ, ਸਮਝ ਸਮਝ ਕੇ ਗੱਲ ਨੂੰ, ਗਿਆਨ ਨੂੰ ਲਓ। ਇਹ ਨਹੀਂ ਆਪਾਂ ਨੰਬਰ ਇੱਕ ਲੈਣੇ ਆ। ਸਕੂਲ ਦਾ ਭਾਵ ਇਹ ਨਹੀਂ ਵੀ ਨੰਬਰ ਲੈ ਕੇ ਕਲਾਸ ਤੋਂ ਦੂਜੀ ਕਲਾਸ ਜਾਣਾ। ਸਕੂਲ ਦਾ ਭਾਵ ਇਹ ਹੈ ਵੀ ਅਸੀਂ ਸਿੱਖਿਆ ਕੀ ਹੈ, ਅਸੀਂ ਜੋ ਗਿਆਨ ਲੈ ਰਹੇ ਹਾਂ, ਕਿ ਸਾਨੂੰ ਜਦੋਂ ਕੰਪੀਟੀਸ਼ਨ ਐਗਜ਼ਾਮ ਆਣਗੇ, ਉਹ ਕੀ ਅਸੀਂ ਕਰ ਪਾਵਾਂਗੇ ਕਲੀਅਰ? ਅੱਜ 12ਵੀਂ ਦਾ ਬੱਚਾ 6ਵੀਂ ਦੇ ਬੱਚੇ ਨੂੰ ਨਹੀਂ ਪੜ੍ਹਾ ਸਕਦਾ।
ਨਹੀਂ ਜੀ।
ਹੈ ਨਾ? ਪੰਜਵੀਂ ਦਾ, ਅੱਠਵੀਂ ਦਾ ਬੱਚਾ ਪੰਜਵੀਂ ਦੇ ਬੱਚੇ ਨੂੰ ਪੜ੍ਹਾ ਸਕਦਾ? ਅਸੀਂ ਚਾਹੁੰਦੇ ਹਾਂ, ਇਹ ਯੂਰਪ ਦੇ ਵਿੱਚ ਸਿਸਟਮ ਢੰਗ ਸਾਡੇ ਤੋਂ ਲੈ ਗਏ ਉਹ ਖੋਹ ਕੇ। ਉੱਥੇ ਵੱਧ ਤੋਂ ਵੱਧ ਬੱਚੇ ਸਵਾਲ ਕਰਦੇ ਆ। A for N for notes, A for asking। ਅਸੀਂ ਕਹਿੰਦੇ ਵੀ ਪੁੱਛਣਾ ਸ਼ੁਰੂ ਕਰੋ, ਆਸਕਿੰਗ ਸ਼ੁਰੂ ਕਰੋ, ਡਿਸਕਸ ਸ਼ੁਰੂ ਕਰੋ। ਤੇ ਇਹ ਸਾਰਾ ਨੋਟਸ ਲੈਣਾ, ਆਸਕਿੰਗ, ਡਿਸਕਸ ਕਰਨਾ ਸਾਡਾ ਵਿਰਸਾ ਹੈ। ਇਹ ਸਾਨੂੰ ਗੁਰੂ ਮਹਾਰਾਜ ਨੇ ਦਿੱਤਾ ਹੈ। ਗੁਰੂ ਨਾਨਕ ਸਾਹਿਬ ਨੇ ਸਾਡੀ ਗੁਰਬਾਣੀ ਇਹਦੇ ਹੀ ਪੱਖ ਪੂਰਦੀ ਹੈ। ਮਹਾਰਾਜ ਨੇ ਕਲਮ ਤੇ ਕਾਗਜ਼ ਵੀ ਅਸੀਂ ਕਹਿੰਦੇ ਹਾਂ ਸਾਡਾ ਵਿਰਸਾ ਹੈ।
ਜੀ ਜੀ।
ਕਲਮ ਤੇ ਕਾਗਜ਼ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੱਜ ਦਰਸ਼ਨ ਕਰਦੇ ਆ, ਨੋਟਸ ਲਏ ਹੈ। ਭਗਤਾਂ ਦੀ ਬਾਣੀ ਜਿੰਨੀ ਹੈ ਲਿਖੀ ਗਈ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਲਿਖੀ ਗਈ ਹੈ। ਗੁਰੂ ਸਾਹਿਬ ਤੋਂ ਬਾਅਦ ਦੂਜੇ ਗੁਰੂ ਸਾਹਿਬ ਤੋਂ, ਫਿਰ ਤੀਜੇ ਗੁਰੂ ਮਹਾਰਾਜ ਕੋਲ, ਚੌਥੇ ਗੁਰੂ ਮਹਾਰਾਜ ਕੋਲ ਇਦਾਂ ਟਰਾਂਸਫਰ ਹੋਈ ਹੈ। ਜੋ ਤੋਹਾ ਜੁਗਤ ਸਾਈ ਹੋਈ ਆ, ਹਨਾ? ਤੇ ਅਸੀਂ ਚਾਹੁੰਦੇ ਆ ਵੀ ਉਹ ਨੋਟਸ ਲੈਣਾ ਵੀ ਸਾਡਾ ਵਿਰਸਾ ਹੈ, ਬੱਚੇ ਵੀ ਸਾਡੇ ਉਸ ਵਿਰਸੇ ਨੂੰ ਸੰਭਾਲਣ।
ਜੀ।
ਆਸਕਿੰਗ ਕਰਨੀ, ਦੇਖੋ ਕਿੰਨੀ ਹੈਰਾਨੀ ਦੀ ਗੱਲ ਹੈ, ਤੁਸੀਂ ਹੈਰਾਨ ਹੋਵੋਗੇ, ਜਪਜੀ ਸਾਹਿਬ ਦੇ ਵਿੱਚ ਅਸੀਂ ਇਹ ਪੜ੍ਹ ਜਾਂਦੇ ਹਾਂ ਬਾਣੀ ਨੂੰ, ਪਰ ਸਮਝਿਆ ਨਹੀਂ। ਕਿੰਨੇ ਹੀ ਸਵਾਲ ਨੇ। ਆਸਕਿੰਗ ਮਤਲਬ ਸਭ ਤੋਂ ਵਧੀਆ ਗਿਆਨ ਦੀ ਗੱਲ ਉਦੋਂ ਸਮਝੀ ਜਾਂਦੀ ਹੈ ਜਦੋਂ ਸਵਾਲ ਜਵਾਬ ਰੂਪ 'ਚ ਹੋਵੇ। ਪਹਿਲੀ ਪੌੜੀ ਜਪਜੀ ਸਾਹਿਬ ਦੀ ਤੁਸੀਂ ਲਓ ਜੀ, ਉਹਦੇ 'ਚ ਦੋ ਸਵਾਲ ਮਹਾਰਾਜ ਨੇ ਪਾਏ ਨੇ। ਕਿਹੜੇ ਨੇ ਜੀ, ਪਤਾ ਤੁਹਾਨੂੰ? ਪਹਿਲੀ ਪੌੜੀ ਦੇ ਵਿੱਚ ਦੋ ਸਵਾਲ ਤੇ ਇੱਕ ਜਵਾਬ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਤੇ ਜਵਾਬ ਹੀ ਮਹਾਰਾਜ ਨੇ ਕਹਿ ਦਿੱਤਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਕੀ ਬਾਤ!
ਫਿਰ ਅੱਗੇ ਆ ਜਾਓ, ਅੱਗੇ ਜਾ, ਫੇਰ ਕੀ ਅੱਗੇ ਰੱਖੀਐ, ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੱਗੇ ਜਵਾਬ ਆ ਗਿਆ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਫਿਰ ਅੱਗੇ ਆ ਜਾਓ, ਕੇਤੇ ਇੰਦ ਚੰਦ ਸੂਰ ਕੇਤੇ ਕੇਤੇ। 100 ਦੇ ਲਗਭਗ ਆਸ-ਪਾਸ ਨੇੜੇ ਸਵਾਲ ਹੋਣਗੇ ਜਪਜੀ ਸਾਹਿਬ 'ਚ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬਹੁਤ ਸਾਰੀ ਬਾਣੀ ਸਵਾਲ ਜਵਾਬ ਰੂਪ 'ਚ ਹੈ। ਬਿਨ ਤੇਲ ਦੀਵਾ ਕਿਉਂ ਜਲੈ?
ਕੀ ਬਾਤ!
ਹਨਾ? ਇਸ ਤਰ੍ਹਾਂ ਦੇਖੋ ਸਵਾਲ ਪਾਏ। ਅਸੀਂ ਕਹਿੰਦੇ ਹਾਂ ਵੀ ਸਵਾਲ ਪੁੱਛਣਾ ਵੀ ਸਾਡਾ ਵਿਰਸਾ ਹੈ, ਗਿਆਨ ਨੂੰ ਸਿੱਖਣ ਦਾ ਸਭ ਤੋਂ ਵਧੀਆ ਢੰਗ ਹੈ। ਤੇ ਅਸੀਂ ਆਪਣੇ ਜੇ ਗਿਆਨ, ਸਕੂਲਾਂ ਦਾ ਗਿਆਨ ਜਿਹੜਾ ਉਹ ਲੈਣਾ ਹੈ, ਅਸੀਂ ਵੱਧ ਤੋਂ ਵੱਧ ਆਸਕਿੰਗ ਕਰੀਏ।
ਡਿਸਕਸ਼ਨ ਅੱਗੇ ਆ ਜਾਂਦੀ ਹੈ, ਡੀ ਫॉर ਡਿਸਕਸ਼ਨ, ਨਾਦ ਦਾ ਡੀ। ਡਿਸਕਸ਼ਨ ਭਾਵ ਹੈ ਵਿਚਾਰ ਕਰਨੀ, ਅਸਲੀਅਤ ਤੱਕ ਪਹੁੰਚਣ ਦੀ ਕਿਰਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਹਰ ਅੰਗ ਤੁਸੀਂ ਦੇਖੋ, ਵਿਚਾਰ, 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 ਵਿਚਾਰ ਸ਼ਬਦ ਆਉਂਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸੋ ਇਹ ਢੰਗ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰੀ ਜਾਣਕਾਰੀ ਦੇਣ ਦੇ ਲਈ। ਮੈਂ ਚਾਹਾਂਗਾ ਕੁਝ ਸਕਿੰਟਾਂ ਦੇ ਵਿੱਚ ਜਾਂਦੇ ਜਾਂਦੇ ਮੈਸੇਜ ਕੀ ਰਹੇਗਾ ਜੀ?
ਹਾਂਜੀ, ਮੈਸੇਜ ਸਾਡਾ ਹੈ ਜੀ ਵੀ ਪੰਜਾਬ ਦੇ ਬੱਚਿਓ, ਇੰਨਾ ਪੜ੍ਹੀਏ, ਇੰਨਾ ਪੜ੍ਹੀਏ ਕਿ ਵਿੱਦਿਅਕ ਖੇਤਰ ਦੇ ਵੀ ਸਰਦਾਰ ਬਣੀਏ। ਅੱਜ ਤੱਕ ਕਿਸੇ ਗੁਰਸਿੱਖ ਨੂੰ ਨੋਬਲ ਪ੍ਰਾਈਜ਼ ਨਹੀਂ ਮਿਲਿਆ। ਅੱਜ ਸਾਡੇ ਪੰਜਾਬੀਆਂ ਵਾਸਤੇ ਇੱਕ ਵੰਗਾਰ ਹੈ। ਪੰਜਾਬੀ ਜਿੱਧਰ ਲੱਗਦੇ ਆ ਕਮਾਲ ਕਰ ਦਿੰਦੇ ਆ। ਅਸੀਂ ਇੰਨਾ ਪੜ੍ਹੀਏ ਕਿ ਨੋਬਲ ਪ੍ਰਾਈਜ਼ ਤੱਕ ਜੇ ਲੈ ਕੇ ਆਈਏ, ਕਿਉਂਕਿ ਇਹ ਸਾਡੇ ਪੰਥ ਦਾ ਇੱਕ ਬਹੁਤ ਵੱਡਾ ਨਿਸ਼ਾਨਾ ਔਰ ਕਾਰਜ ਹੈ ਔਰ ਸਾਡੇ ਇਹਦੇ ਸਾਰੇ ਪੰਥ ਦਾ ਭਲਾ ਹੈ, ਸਾਡਾ ਆਪਣਾ ਭਲਾ ਹੈ ਜੀ। ਧੰਨਵਾਦ।
ਧੰਨਵਾਦ। ਤਾਂ ਖਾਲਸਾ ਜੀ ਦੀ ਵਿੱਦਿਅਕ ਪ੍ਰਫੁੱਲਤਾ, ਜੀ ਹਾਂ, ਇੱਕ ਕਿਤਾਬਾਂ ਦਾ ਸਟਾਲ ਹੈ ਗੁਰਸਿੱਖ ਕਿਤਾਬਾਂ। ਇਹਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਨਾਲ ਹੀ ਵੇਖ ਸਕਦੇ ਹੋ ਕਿ ਇੱਥੇ ਸਟਾਲ ਤੇ ਬਹੁਤ ਘੱਟ ਜਿਹੜੇ ਸਟੂਡੈਂਟ ਆ, ਬਹੁਤ ਘੱਟ ਜਿਹੜੇ ਲੋਕ ਆ, ਬਹੁਤ ਘੱਟ ਇੱਥੇ ਖੜੇ ਅਤੇ ਪੀਜ਼ੇ ਬਰਗਰਾਂ ਦੇ ਲੰਗਰਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਹੁੰਚ ਰਹੇ ਤੇ ਪੀਜ਼ੇ ਬਰਗਰ ਖਾ ਕੇ ਦਵਾਈਆਂ ਵਾਲੇ ਪਾਸੇ ਦਵਾਈ ਲੈਣ ਵੀ ਪਹੁੰਚ ਰਹੇ ਆ, ਪਰ ਕੋਈ ਗਿਆਨ ਲੈਣ ਅਜੇ ਤੱਕ ਨਹੀਂ ਆਇਆ, ਇਹ ਉਹਨਾਂ ਨੇ ਵੀ ਦੱਸਿਆ। ਤਾਂ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਇਹਨਾਂ ਦੇ ਨਾਲ ਸੰਪਰਕ ਕਰਕੇ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਆਈਲਟਸ ਕਰਕੇ ਬਾਹਰ ਜਾ ਰਹੇ ਆ, ਉਹ ਕਿਤੇ ਨਾ ਕਿਤੇ ਇੱਥੇ ਰਹਿ ਕੇ ਆਈਏਐਸ ਤੇ ਆਈਪੀਐਸ ਬਣ ਸਕਣ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.